ਗੋਇੰਦਵਾਲ ਸਾਹਿਬ ਤੋਂ 3 ਕੋਹ ਦੂਰ ਪਿੰਡ ਤਲਵੰਡੀ ਦਾ ਰਹਿਣ ਵਾਲਾ ਇੱਕ ਲੰਗੜਾ ਖੱਤਰੀ ਸਿੱਖ ਗੁਰੂ ਜੀ ਦੇ ਛਕਣ ਵਾਸਤੇ ਬੜੀ ਸ਼ਰਧਾ ਨਾਲ ਰੋਜ਼ ਹੀ ਦਹੀਂ ਲਿਆਉਂਦਾ ਹੁੰਦਾ ਸੀ। ਇੱਕ ਦਿਨ ਉਸਦੇ ਪਿੰਡ ਦੇ ਚੌਧਰੀ ਨੇ ਰਸਤੇ ਵਿੱਚ ਉਸ ਦੀ ਲੱਕੜ ਦੀ ਘੋੜੀ ਖੋਹ ਲਈ ਅਤੇ ਹਾਸੇ ਨਾਲ ਕਿਹਾ ਕਿ ਜਿਸ ਗੁਰੂ ਵਾਸਤੇ ਤੂੰ ਰੋਜ਼ ਹੀ ਇੰਨਾ ਔਖਾ ਹੋ ਕੇ ਦਹੀਂ ਲਿਜਾਂਦਾ ਹੈ, ਉਹ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦੇ? ਉਸਨੇ ਕਿਹਾ, ਗੁਰੂ ਜੀ ਬੇਪਰਵਾਹ ਹਨ, ਜੇ ਚਾਹੁਣਗੇ ਤਾਂ ਇੱਕ ਛਿਨ ਵਿੱਚ ਸਭ ਕੁਝ ਕਰ ਦਿੰਦੇ ਹਨ ਅਤੇ ਜੇ ਨਾ ਚਾਹੁਣ ਤਾਂ ਫਿਰ ਕੁਝ ਵੀ ਨਹੀਂ ਕਰਦੇ। ਉਹਨਾਂ ਦੀ ਆਪਣੀ ਮਰਜ਼ੀ ਹੈ, ਮੇਰੀ ਲੱਤ ਠੀਕ ਕਰ ਦੇਣ ਜਾਂ ਨਾ, ਮੈਂ ਆਪ ਉਹਨਾਂ ਨੂੰ ਕੁਝ ਨਹੀਂ ਕਹਿਣਾ। ਇਹ ਗੱਲ ਕਰਕੇ ਉਹ ਚੌਧਰੀ ਪਾਸੋਂ ਲੱਕੜ ਦੀ ਘੋੜੀ ਲੈ ਕੇ ਛੇਤੀ-ਛੇਤੀ ਚੱਲ ਕੇ ਜਦੋਂ ਗੁਰੂ ਜੀ ਪਾਸ ਪਹੁੰਚਿਆ ਤਾਂ ਗੁਰੂ ਜੀ ਪ੍ਰਸ਼ਾਦ ਦਾ ਥਾਲ ਅੱਗੇ ਰੱਖ ਕੇ ਉਸ ਪ੍ਰੇਮੀ ਦੀ ਉਡੀਕ ਵਿੱਚ ਬੈਠੇ ਹੋਏ ਸਨ। ਗੁਰੂ ਜੀ ਨਾਲ ਹੋਰ ਸੰਗਤ ਵੀ ਪ੍ਰਸ਼ਾਦ ਅੱਗੇ ਰੱਖ ਕੇ ਬੈਠੀ ਰਹੀ। ਇੰਨੇ ਨੂੰ ਉਹ ਪ੍ਰੇਮੀ ਦਹੀਂ ਲੈ ਕੇ ਪਹੁੰਚ ਗਿਆ ਅਤੇ ਦਹੀਂ ਲੈ ਕੇ ਗੁਰੂ ਜੀ ਨੇ ਪ੍ਰਸ਼ਾਦ ਛਕਿਆ। ਪ੍ਰਸ਼ਾਦ ਛਕ ਕੇ ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਤੂੰ ਅੱਜ ਇੰਨੀ ਦੇਰੀ ਨਾਲ ਕਿਉਂ ਆਇਆ ਏਂ? ਤਦ ਉਸਨੇ ਦੱਸਿਆ ਕਿ ਚੌਧਰੀ ਨੇ ਮੇਰੇ ਨਾਲ ਹਾਸੀ ਕਰਕੇ ਮੇਰੀ ਲੱਕੜ ਦੀ ਘੋੜੀ ਖੋਹ ਲਈ ਸੀ ਅਤੇ ਕਿਹਾ ਸੀ ਕਿ ਜੇਕਰ ਗੁਰੂ ਸਮਰੱਥ ਹੈ ਤਾਂ ਉਹ ਤੇਰੀ ਲੱਤ ਠੀਕ ਕਿਉਂ ਨਹੀਂ ਕਰ ਦਿੰਦੇ। ਉਸ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਤੂੰ ਸ਼ਾਹ ਹੁਸੈਨ ਪਾਸ ਚਲਿਆ ਜਾ ਅਤੇ ਉਸ ਨੂੰ ਕਹਿਣਾ ਕਿ ਗੁਰੂ ਜੀ ਨੇ ਮੈਨੂੰ ਤੁਹਾਡੇ ਪਾਸ ਮੇਰੀ ਲੰਗੜੀ ਲੱਤ ਠੀਕ ਕਰਨ ਵਾਸਤੇ ਭੇਜਿਆ ਹੈ। ਜਦੋਂ ਗੁਰੂ ਜੀ ਦਾ ਇਹ ਬਚਨ ਮੰਨ ਕੇ ਉਸ ਸਿੱਖ ਨੇ ਬਿਆਸ ਦੇ ਕਿਨਾਰੇ ਸ਼ਾਹ ਹੁਸੈਨ ਪਾਸ ਜਾ ਕੇ ਉਸ ਨੂੰ ਦੱਸਿਆ ਕਿ ਮੈਨੂੰ ਤੁਹਾਡੇ ਪਾਸ ਗੁਰੂ ਜੀ ਨੇ ਇਸ ਵਾਸਤੇ ਭੇਜਿਆ ਹੈ ਕਿ ਤੁਸੀਂ ਮੇਰੀ ਲੰਗੜੀ ਲੱਤ ਨੂੰ ਠੀਕ ਕਰ ਦਿਓ। ਤਾਂ ਸ਼ਾਹ ਹੁਸੈਨ ਇੱਕ ਮੋਟਾ ਡੰਡਾ ਚੁੱਕ ਕੇ ਉਸ ਨੂੰ ਮਾਰਨ ਵਾਸਤੇ ਭੱਜਿਆ ਅਤੇ ਝਿੜਕ ਕੇ ਕਿਹਾ, ਦੌੜ ਜਾ, ਨਹੀਂ ਤਾਂ ਦੂਸਰੀ ਲੱਤ ਵੀ ਲੰਗੜੀ ਕਰ ਦੇਵਾਂਗਾ। ਜਦੋਂ ਸਿੱਖ ਡੰਡੇ ਦੀ ਮਾਰ ਤੋਂ ਡਰਦਾ ਹੋਇਆ ਛੇਤੀ ਨਾਲ ਉੱਠ ਕੇ ਦੌੜਨ ਲੱਗਾ ਤਾਂ ਉਸ ਦੀ ਲੱਤ ਬਿਲਕੁਲ ਠੀਕ ਹੋ ਗਈ।
ਤਦ ਉਹ ਪਿੱਛੇ ਪਿੱਛੇ ਮੁੜ ਕੇ ਸ਼ਾਹ ਹੁਸੈਨ ਦੇ ਚਰਨਾਂ ਤੇ ਪੈ ਗਿਆ ਅਤੇ ਧੰਨਵਾਦ ਕਰਨ ਲੱਗਾ। ਸ਼ਾਹ ਹੁਸੈਨ ਨੇ ਕਿਹਾ, ਕਰਨ ਵਾਲੇ ਤਾਂ ਗੁਰੂ ਆਪ ਹਨ, ਪਰ ਬਦਨਾਮੀ ਮੈਨੂੰ ਦਵਾ ਦਿੰਦੇ ਹਨ। ਮੇਰੇ ਵੱਲੋਂ ਗੁਰੂ ਜੀ ਨੂੰ ਨਮਸਕਾਰ ਕਰਨੀ। ਸੋ ਇਹ ਸੀਗੀ ਜੀ ਅੱਜ ਦੀ ਪਿਆਰੀ ਜਿਹੀ sakhi ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੀ। ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ, ਵੀਡੀਓ ਨੂੰ ਲਾਈਕ ਕਰਨਾ ਤੇ ਹੋਰ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguru ji ਕਾ ਖਾਲਸਾ, Waheguruji ਕੀ ਫਤਿਹ। ਤੇ ਜਾਣ ਲੱਗੇ ਇੱਕ ਬੇਨਤੀ ਹੋਰ ਕਰਨੀ ਜੀ ਆਪਣੇ ਭੈਣ ਭਰਾਵਾਂ ਨੂੰ, ਅਸੀਂ ਇਸ ਚੈਨਲ ਤੇ gurbani ਨਾਲ ਰਿਲੇਟਿਡ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ, ਤੇ ਜੇ ਤੁਸੀਂ ਇੱਦਾਂ ਦੀਆਂ ਹੋਰ ਵੀਡੀਓਜ਼ ਰੋਜ਼ ਸੁਣਨਾ ਚਾਹੁੰਦੇ ਹੋ ਤੇ ਆਪਣੀ ਇਸ ਭੈਣ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜਾਇਆ ਕਰੇ ਜੀ।